ਚਾਰ ਹਵਾਲਾਤੀ ਇੱਕ ਕੈਦੀ ਆ ਕਰਨ ਕੁਮਾਰ ਨਾਂ ਦਾ ਹੈਗਾ ਜਿਹੜੇ ਇੱਕ ਵਿਅਕਤੀ ਤਰਨਤਾਰਨ ਵਾਲਾ ਇੱਕ ਜਗਰੂਸ਼ਣ ਆ ਜੀ ਜਿਸਪਾਲ ਸਿੰਘ ਰੋਲੀ ਮੋਗਾ ਜੀ ਇੱਕ ਮੰਗਾ ਸਿੰਘ ਵਾਸੀ ਜਿਹੜਾ ਹੈਗਾ ਗੇਟ ਕੀ ਮਾ ਅੰਮ੍ਰਿਤਸਰ ਸਾਹਿਬ ਦਾ ਤੇ ਇੱਕ ਹੈ ਜੀ ਹਵਾਲਾਤੀ ਮਨਦੀਪ ਸਿੰਘ ਵਾਸੀ ਉਪਲ ਜਗੀਰ ਜਲੰਧਰ ਜਿਸ ਜਿਹੜੇ ਵਕਫਾ ਕੇਸਾਂ ਚ ਜਿਹੜਿਆ ਰੀਡ ਕੋਰਟ ਮਾਡਰਨ ਜੇਲ੍ਹ ਚ ਬੰਦ ਹੈ ਗਿਆ ਇਹਨਾਂ ਤੋਂ ਜਿਹੜਾ ਹੈਗਾ ਪੰਜ ਬਾਇਲ ਮਿਲੇ ਆ ਜਿਹੜੇ ਪੱਤ ਸਕਰੀਨ ਵਾਲੇ ਆ ਇੱਕ ਚਾਰਜਰ ਤੇ ਦੋ ਡਾਟਾ ਕੇਬਲ ਤੇ ਜਿਹਦੇ ਅਸੀਂ 433 ਬਣਾ 24 ਮਕਦਮਾ ਦਰਜ ਕਰਕੇ ਜਿਹੜਾ ਹੈਗਾ ਜੇ ਲੈਕਟ੍ਰੀਨ ਕੀਤਾ ਗਿਆ ਤੇ ਹੁੰਜੜੇ ਦੇ ਬੈਕ ਕੋਡ ਫਾਰਵਰਡ ਲਿੰਕ ਕਿੱਥੇ ਕਰਦੇ ਸੀ ਕਿਉਂ ਕਰਦੇ ਸੀ ਕੀ ਪਰਪਸ ਲਈ ਇਹਨਾਂ ਨੇ ਤੇ ਕਿਹ ਸੋਰਸ ਰਾਜ ਜਿਹੜੇ ਇਹਨਾਂ ਨੇ ਮੋਬਾਈਲ ਅੰਦਰ ਮਗਾਇਆ ਇਹ ਸਾਰੀ ਚੀਜ਼ ਦੀ ਜਾਂਚ ਕੀਤੀ ਜਾਊਗੀ ਤਾਂ ਜਿਸਾਂ ਇਹ ਜਾਣਕਾਰੀ ਸਾਹਮਣੇ ਆਈ ਕਿ ਕਾਫੀ ਹਾਈ ਸਕਿਉਰਿਟੀ ਚ ਹੋਣਾ ਜਿਹੜੇ ਰੀਜਨ ਦਮਗੀ ਰਹੀ ਹੈ ਇਸ طرح ਇਹ ਮੋਬਾਈਲ ਅੰਦਰ ਪਹੁੰਚਦੇ ਸਰ ਐਸ ਹਾਈ ਸਕਿਉਰਟੀ ਜੁਆੰਦੇ ਅੰਦਰ ਜਿਆਦਾ ਚਾਂਸਸ ਤਾਂ ਬੈਂਕੇ ਦੇ ਹੁੰਦੇ ਜੀ ਉਹ ਛੋਟੇ ਹੁੰਦੇ ਆ ਉਹ ਇਸ ਲਈ ਅਸੀਂ ਇਹਨੂੰ ਜਿਹੜੇ ਇਹ ਟੱਚ ਜਿਹੜਾ ਹੈਗਾ ਉਹ ਬੈਂਕੇ ਨਾਲ ਬਹੁਤ ਘੱਟ ਆਉਂਦੇ ਆ ਤਾਂ ਇਸ ਨੂੰ ਜਿਹੜਾ ਇਹ ਕੋਸ ਸੋਰਸ ਵੀ ਜੀ ਅਸੀਂ ਲੱਭ ਰਹੇ ਹਾਂ ਜੇ ਕੋਈ ਅੰਦਰ ਦਾ ਕੋਈ ਬੰਦਾ ਮਿਲਿਆ ਹੋਇਆ ਤਾਂ ਉਹਦੇ ਤੇ ਵੀ ਕਾਰਵਾਈ ਕੀਤੀ ਜਾਊਗੀ ਸਰ ਕੋਈ ਹਿੰਟ ਕਰਨ ਕਰ ਦਿੰਦੇ ਬਸ ਇਹਨਾਂ ਨੂੰ ਅਸੀਂ ਪ੍ਰੋਡਕਸ਼ਨ ਬਰੰਡ ਤੇ ਲੈ ਆ ਰਹੇ ਹਾਂ ਇਹਨਾਂ ਅਗਿੜਾ ਅਗਿੜਾ ਇਹਨਾਂ ਦਾ ਅਸੀਂ ਇੰਟਰੋਗਸ਼ਨ ਕਰਾਂਗੇ ਵਧੀਆ ਤਰੀਕੇ ਨਾਲ ਇਹਦੀ ਚਾਰ ਹਵਾਲਾ ਤੀਕ ਕੈਦੀ ਆ ਕਰਨ ਕੁਮਾਰ ਨਾਂ ਦਾ ਹੈਗਾ ਜਿਹੜੇ ਇੱਕ ਵਿਅਕਤੀ ਤਰਨਤਾਰਨ ਨਰੇਨ ਵਾਲਾ ਇੱਕ ਨਗਰੋਸ਼ਨ ਆ ਜੀ ਜਿਸਪਾਲ ਸਿੰਘ ਰੋਲੀ ਮੋਗਾ ਜੀ ਇੱਕ ਮੰਗਾ ਸਿੰਘ ਵਾਸੀ ਜਿਹੜਾ ਹੈਗਾ ਗੇਟ ਕੀ ਮਾ ਅੰਮ੍ਰਿਤਸਰ ਸਾਹਿਬ ਦਾ ਤੇ ਇੱਕ ਹੈ ਜੀ ਹਵਾਲਾਤੀ ਮਨਦੀਪ ਸਿੰਘ ਵਾਸੀ ਉਪਲ ਜਗੀਰ ਜਲੰਧਰ ਜੀ ਇਹ ਜਿਹੜੇ ਵੱਖ-ਵੱਖ ਕੇਸਾਂ 'ਚ ਜਿਹੜੇ ਆ ਗ੍ਰੀਨਕੋਟ ਮਾਡਰਨ ਜੇਲ੍ਹ 'ਚ ਬੰਦ ਹੈਗੇ ਇਹਨਾਂ ਤੋਂ ਜਿਹੜਾ ਹੈਗਾ 5 ਮੋਬਾਈਲ ਮਿਲੇ ਜਿਹੜੇ ਟੱਚ ਸਕਰੀਨ ਵਾਲੇ ਆ ਇੱਕ ਚਾਰਜਰ ਤੇ ਦੋ ਡਾਟਾ ਕੇਬਲ ਤੇ ਜਿਹਦੇ ਸੀ 433 ਬਟਾ 24 ਮਕਦਮਾ ਦਰਜ ਕਰਕੇ ਜਿਹੜਾ ਹੈਗਾ ਜੇ ਲੈਕਟ੍ਰੀਨ ਕੀਤਾ ਗਿਆ ਤੇ ਹੁਣ ਜਿਹੜੇ ਦੇ ਬੈਕਵਰਡ ਫਾਰਵਰਡ ਲਿੰਕ ਕਿੱਥੇ ਕਰਦੇ ਸੀ ਕਿਉਂ ਕਰਦੇ ਸੀ ਕੀ ਪਰਪਸ ਲਈ ਇਹਨਾਂ ਨੇ ਤੇ ਕਿਸ ਸੋਰਸ ਰਾਜ ਜਿਹੜੇ ਇਹਨਾਂ ਨੇ ਮੋਬਾਈਲ ਅੰਦਰ ਮਗਾਇਆ ਇਹ ਸਾਰੀ ਚੀਜ਼ ਦੀ ਜਾਂਚ ਕੀਤੀ ਜਾਊਗੀ ਤਾਂ ਜਿਸਾਂ ਇਹ ਜਾਣਕਾਰੀ ਸਾਹਮਣੇ ਆਈ ਕਿ ਕਾਫੀ ਹਾਈ ਸਕਿਉਰਿਟੀ ਚ ਹੋਣਾ ਜਿਹੜੇ ਰੀਜਨ ਦਮਗੀ ਰਹੀ ਹੈ ਇਸ ਟਾਈਮ ਵਾਇਲੰਟਰ ਕੋਨ ਜੇ ਸਰ ਐਸ ਹਾਈ ਸਕੂਲ ਦੇ ਅੰਦਰ ਜਿਆਦਾ ਚਾਂਸਸ ਤਾਂ ਬੈਂਕੇ ਦੇ ਹੁੰਦੇ ਜੀ ਉਹ ਛੋਟੇ ਹੁੰਦੇ ਆ ਉਹ ਇਸ ਲਈ ਅਸੀਂ ਇਹਨੂੰ ਜਿਹੜੇ ਇਹ ਟੱਚ ਜਿਹੜਾ ਹੈਗਾ ਉਹ ਬੈਂਕੇ ਨਾਲ ਬਹੁਤ ਘੱਟ ਆਉਂਦੇ ਆ ਪਰ ਇਸ ਨੂੰ ਜਿਹੜਾ ਇਹ ਕੋਸ ਸੋਰਸ ਵੀ ਜੀ ਅਸੀਂ ਲੱਭ ਰਹੇ ਹਾਂ ਜੇ ਕੋਈ ਅੰਦਰ ਦਾ ਕੋਈ ਬੰਦਾ ਮਿਲਿਆ ਹੋਇਆ ਤਾਂ ਉਹਦੇ ਤੇ ਵੀ ਕਾਰਵਾਈ ਕੀਤੀ ਜਾਊਗੀ ਫਿਰ ਕੋਈ ਇਨਕਿਰਫਨ ਕਰ ਦਿੰਦੇ ਆ ਬਸ ਇਹਨਾਂ ਨੂੰ ਅਸੀਂ ਪ੍ਰੋਡਕਸ਼ਨ ਬਰਾਂਡ ਤੇ ਲੈ ਆ ਰਹੇ ਹਾਂ ਇਹਨਾਂ ਦੇ ਜਿਹੜਾ ਹੈਗਾ ਇਹਨਾਂ ਦਾ ਅਸੀਂ ਇੰਟਰੋਗੁਸ਼ਨ ਕਰਾਂਗੇ ਵਧੀਆ ਤਰੀਕੇ ਨਾਲ ਇਹਦੀ ਚਾਰ ਹਵਾਲਾਤੀ ਇੱਕ ਕੈਦੀ ਆ ਕਰਨ ਕੁਮਾਰ ਨਾਂ ਦਾ ਹੈਗਾ ਕਿ ਇੱਕ ਵਿਅਕਤੀ ਤਰਨਤਾਰਨ ਨਰੇਨ ਵਾਲਾ ਇੱਕ ਜਗਰੂਸ਼ਣ ਆ ਜੀ ਬ੍ਰਿਜਪਾਲ ਸਿੰਘ ਰੋਲੀ ਮੋਗਾ ਜੀ ਇੱਕ ਮੰਗਾ ਸਿੰਘ ਵਾਸੀ ਜਿਹੜਾ ਹੈਗਾ ਗੇਟ ਕੀ ਮਾ ਅੰਮ੍ਰਿਤਸਰ ਸਾਹਿਬ ਦਾ ਤੇ ਇੱਕ ਹੈ ਜੀ ਹਵਾਲਾਤੀ ਮਨਦੀਪ ਸਿੰਘ ਵਾਸੀ ਉਪਲ ਜਗੀਰ ਜਲੰਧਰ ਜੀ ਇਹ ਜਿਹੜੇ ਵਕਫਾ ਕੇਸਾਂ 'ਚ ਜਿਹੜੇ ਆ ਰੀਡਕੋਰਟ ਮਾਡਰਨ ਜੇਲ੍ਹ 'ਚ ਬੰਦ ਹੈ ਗਿਆ ਇਹਨਾਂ ਤੋਂ ਜਿਹੜਾ ਹੈਗਾ 5 ਬਾਇਲ ਮਿਲੇ ਜਿਹੜੇ ਟੱਚ ਸਕਰੀਨ ਵਾਲੇ ਆ ਇੱਕ ਚਾਰਜਰ ਤੇ ਦੋ ਡਾਟਾ ਕੇਬਲ ਤੇ ਜਿਹਦੇ ਸੀ 433 ਬਟਾ 24 ਮਕਦਮਾ ਦਰਜ ਕਰਕੇ ਜਿਹੜਾ ਹੈਗਾ ਜੇ ਇਲੈਕਟ੍ਰੀਨ ਕੀਤਾ ਗਿਆ ਤੇ ਹੁਣ ਜਿਹੜੇ ਇਹ ਬੈਕਵਰਡ ਫਾਰਵਰਡ ਲਿੰਕ ਕਿੱਥੇ ਕਰਦੇ ਸੀ ਕਿਉਂ ਕਰਦੇ ਸੀ ਕੀ ਪਰਪਸ ਲਈ ਇਹਨਾਂ ਨੇ ਤੇ ਕਿਸ ਸੋਰਸ ਰਾਜ ਜਿਹੜੇ ਇਹਨਾਂ ਨੇ ਮੋਬਾਈਲ ਅੰਦਰ ਮਗਾਇਆ ਇਹ ਸਾਰੀ ਚੀਜ਼ ਦੀ ਜਾਂਚ ਕੀਤੀ ਜਾਵੇ ਜੀ ਤਾਂ ਜਿਸਾ ਹੀ ਜਾਣਕਾਰੀ سامنے ਆਈ ਕਿ ਕਾਫੀ ਹਾਈ ਸਕਿਉਰਿਟੀ ਚੋਂ ਆ ਜਿਹੜੇ ਇਹ ਜੰਮ ਗਈ ਰਹੀ ਇਸ ਟਾਈਮ ਵਾਇਲ ਅੰਤਰ ਪੁਆਇੰਟ ਦੇ ਸਾਰੇ ਸਾਈਸਟੇਜਾਂ ਦੇ ਉੱਤੇ ਜਿਆਦਾ ਚਾਂਸਸ ਤਾਂ ਬੈਂਕੇ ਦੇ ਹੁੰਦੇ ਜੀ ਉਹ ਛੋਟੇ ਹੁੰਦੇ ਆ ਉਹ ਇਸ ਲਈ ਅਸੀਂ ਇਹਨੂੰ ਜਿਹੜੇ ਇਹ ਟੱਚ ਜਿਹੜਾ ਹੈਗਾ ਉਹ ਬੈਂਕੇ ਨਾਲ ਬਹੁਤ ਘੱਟ ਆਉਂਦੇ ਆ ਪਰ ਇਸ ਨੂੰ ਜਿਹੜਾ ਇਹ ਕੋਸ ਸੋਰਸ ਵੀ ਜੀ ਅਸੀਂ ਲੱਭ ਰਹੇ ਹਾਂ ਜੇ ਕੋਈ ਅੰਦਰੋਂ ਦਾ ਕੋਈ ਬੰਦਾ ਮਿਲਿਆ ਹੋਇਆ ਤਾਂ ਉਹਦੇ ਤੇ ਵੀ ਕਾਰਵਾਈ ਕੀਤੀ ਜਾਊਗੀ ਸਰਕਾਰ ਕੋਈ ਇਹਨੂੰ ਦਿੱਕਸ਼ਨ ਕਰਦੀ ਬਸ ਇਹਨਾਂ ਨੂੰ ਅਸੀਂ ਪ੍ਰੋਡਕਸ਼ਨ ਬਰਾਂਡ ਤੇ ਲਿਆ ਰਹੇ ਹਾਂ ਇਹਨਾਂ ਦੇ ਜਿਹੜਾ ਹੈਗਾ ਇਹਨਾਂ ਦਾ ਅਸੀਂ ਇੰਟਰੋਗੁਏਸ਼ਨ ਕਰਾਂਗੇ ਵਧੀਆ ਤਰੀਕੇ ਨਾਲ